Sangrur ਵਿੱਚ ਆਪਰੇਸ਼ਨ ਸੰਦੂਰ ਤਹਿਤ ਭਾਰਤ ਵੱਲੋਂ ਪਾਕਿਸਤਾਨ ਦੇ ਉੱਪਰ ਕੀਤੀ ਗਈ ਕਾਰਵਾਈ ਦੇ ਤਹਿਤ ਪੂਰੇ ਪੰਜਾਬ ਵਿੱਚ ਜਿੱਥੇ ਪੁਲਿਸ ਅਤੇ ਪ੍ਰਸ਼ਾਸਨ ਵੱਲੋਂ Mock drill ਕੀਤੀ ਜਾ ਰਹੀ ਹੈ, ਉੱਥੇ Sangrur ਵਿੱਚ ਕਾਲਜ ਗਰਾਊਂਡ ਵਿੱਚ ਐਨਸੀਸੀ ਅਤੇ ਬੱਚਿਆਂ ਵੱਲੋਂ Mock drill ਅਭਿਆਸ ਕੀਤਾ ਗਿਆ। Sangrur ਦੇ ਡੀਐਸਪੀ ਸੁਖਦੇਵ ਸਿੰਘ ਦਾ ਕਹਿਣਾ ਹੈ ਕਿ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਘਬਰਾਉਣ ਦੀ ਲੋੜ ਨਹੀਂ ਹੈ।
ਅੱਜ ਜਿਹੜੀ Mock drill ਕੀਤੀ ਜਾ ਰਹੀ ਹੈ, ਇਹ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ, ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਤੇ ਰੱਖਿਆ ਸੇਵਾ ਵੱਲੋਂ ਜਿਹੜੇ ਸਹਿਯੋਗ ਨਾਲ ਜਿਹੜੀ Mock drill ਕੀਤੀ ਜਾ ਰਹੀ ਹੈ, ਇਹਦਾ ਮਕਸਦ, ਇਹਦਾ ਉਦੇਸ਼ ਸਿਰਫ ਇੱਕ ਹੈ ਵੀ ਲੋਕਾਂ 'ਚ, ਪਬਲਿਕ 'ਚ ਬਿਲਕੁਲ ਪੈਨਿਕ ਪੈਨਿਕ ਨਾ ਕ੍ਰੀਏਟ ਕਰਨ, ਕੋਈ ਘਬਰਾਹਟ ਨਾ ਹੋਵੇ। ਤੇ ਇੱਕ Mock drill ਦਾ ਮੈਸੇਜ ਇਹੀ ਹੈ ਵੀ ਜਦੋਂ ਕਿਤੇ ਕੋਈ ਭੀੜ ਪੈਂਦੀ ਹੈ ਆਪਣੇ ਸਮਾਜ ਤੇ, ਆਪਣੇ ਦੇਸ਼ ਤੇ, ਆਪਣੇ Sangrur ਵਾਸੀਆਂ ਤੇ, ਤੇ ਆਪਾਂ ਉਹਦਾ ਨਿਡਰ ਹੋ ਕੇ ਸਾਹਮਣਾ ਕਰੀਏ। ਤੁਸੀਂ ਜਿਵੇਂ ਦੇਖ ਸਕਦੇ ਹੋ, ਸੁਣ ਵੀ ਸਕਦੇ ਹੋ, ਹੂਟਰ ਵੱਜ ਰਿਹਾ। ਜਦੋਂ ਹੂਟਰ ਵੱਜਣ ਦਾ ਮਤਲਬ ਇਹੀ ਹੈ ਵੀ ਹਾਂ, ਕੋਈ ਨਾ ਕੋਈ ਐਮਰਜੈਂਸੀ, ਕੋਈ ਨਾ ਕੋਈ ਆਪਾਤਕਾਲੀਨ ਸਮੱਸਿਆ ਸਾਡੇ ਪ੍ਰਸ਼ਾਸਨ ਤੇ ਜਾਂ ਸਾਡੇ Sangrur ਵਾਸੀਆਂ ਜਾਂ ਦੇਸ਼ ਵਾਸੀਆਂ ਤੇ ਆਈ ਹੈ। ਉਹਦੇ ਨੂੰ ਨਜਿੱਠਣ ਵਾਸਤੇ ਸਾਡਾ ਸਿਵਲ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ, ਤੁਸੀਂ ਦੇਖਦੇ ਹੋ ਡਿਪਟੀ ਸਾਹਿਬ ਸਾਡੇ ਨਾਲ ਹੈ। ਸੋ ਅਸੀਂ ਪੂਰੀ ਤਿਆਰੀ ਨਾਲ ਇੱਥੇ ਮੁਸਤੈਦ ਹੋ ਕੇ ਅਸੀਂ ਜਿਹੜੀ ਹੈਗੇ Mock drill ਕਰਨ ਜਾ ਰਹੇ ਹਾਂ।
ਸਰ, ਇਹ ਹੂਟਰ ਹੈ ਜਿਹੜਾ, ਇੱਕੋ ਹੀ ਹੂਟਰ ਹੈ, ਇਹ ਸ਼ਹਿਰ 'ਚ ਅਲੱਗ-ਅਲੱਗ ਥਾਵਾਂ ਤੇ ਵਜਾਏ ਜਾਣਗੇ?
ਇਹ ਸ਼ਹਿਰ 'ਚ ਜੀ ਅਲੱਗ-ਅਲੱਗ ਥਾਵਾਂ ਤੇ ਵਜਾਏ ਜਾ ਰਹੇ ਹੈ। ਦੋ ਤਰ੍ਹਾਂ ਦੇ ਹੂਟਰ, ਇੱਕ ਰੈੱਡ ਹੂਟਰ ਵੱਜਦਾ, ਰੈੱਡ ਸਾਇਰਨ ਹੁੰਦਾ, ਇੱਕ ਜਦੋਂ ਹਾਲਾਤ ਨਾਰਮਲ ਹੋ ਜਾਣ ਤਾਂ ਉਹਨੂੰ ਗ੍ਰੀਨ ਸਾਇਰਨ ਜਾਂ ਗ੍ਰੀਨ ਹੂਟਰ ਕਿਹਾ ਜਾਂਦਾ ਜੀ।
ਸਰ, ਕੋਈ ਸਪੀਕਰ ਵਗੈਰਾ ਵੀ ਲਗਾਏ ਨੇ ਖੰਭਿਆਂ ਤੇ?
ਨਹੀਂ, ਇਹਦੀ ਜਿੰਨੀ ਕੁ ਆਵਾਜ਼ ਹੈ ਜੀ, ਉਸ ਹਿਸਾਬ ਨਾਲ ਇਹ ਕਾਫੀ ਰਹਿਣਗੇ ਸ਼ਹਿਰ Sangrur ਲਈ, ਕਿਉਂਕਿ ਇਹਦੀ ਆਵਾਜ਼ ਤਾਂ ਇੱਥੇ ਤੱਕ ਮਸਾਂ ਪਹੁੰਚ ਰਹੀ ਹੈ।
ਮੈਨੂਅਲੀ ਹੂਟਰ ਨੇ ਜੀ ਇਹ।
ਮੈਨੂਅਲੀ ਹੂਟਰ ਨੇ।
ਨਹੀਂ ਜੀ, ਮੈਨੂਅਲ ਸਾਡੇ ਕੋਲ ਮੈਨੂਅਲ ਹੂਟਰ ਹੈ, ਕਿਉਂਕਿ ਸਾਨੂੰ ਉੱਨੀ ਸੌ ਇਕਹੱਤਰ ਤੋਂ ਬਾਅਦ ਸਾਨੂੰ ਕਦੇ ਲੋੜ ਨਹੀਂ ਪਈ, ਨਾ ਰੱਬ ਕਰੇ ਲੋੜ ਵੀ ਨਾ ਪਏ। ਸੋ ਅਸੀਂ ਚਾਰ ਹੂਟਰ ਹੋਰ ਮੰਗਾਏ ਆ ਸ਼ਹਿਰ 'ਚ ਵੱਖ-ਵੱਖ ਥਾਵਾਂ ਤੇ ਵਜਾਉਣ ਵਾਸਤੇ।
ਸਰ, ਕੋਈ ਸਪੀਕਰ ਵਗੈਰਾ ਵੀ ਲਗਾਏ ਗਏ ਨੇ ਤਾਂ ਕਿ ਜਿਹੜੀ ਹੂਟਰ ਦੀ ਵਜ੍ਹਾ ਸਪੀਕਰਾਂ ਰਾਹੀਂ ਸ਼ਹਿਰ ਦੇ ਵਿੱਚ ਜਾ ਸਕੇ?
ਕੋਸ਼ਿਸ਼ ਕਰ ਰਹੇ ਜੀ ਐਂਪਲੀਫਾਈ ਕਰਕੇ ਅਸੀਂ ਲੋਕਾਂ ਰਾਹੀਂ ਜਿਹੜਾ ਤਾਂ ਕਿ ਮੈਸੇਜ ਵੱਧ ਤੋਂ ਵੱਧ ਹੂਟਰ ਦਾ ਮੈਸੇਜ ਭੇਜਿਆ।
ਅੱਜ Tarn Taran ਸਿਵਲ ਹਸਪਤਾਲ ਦੀ ਛੱਤ ਤੇ ਪੂਰੇ ਚਾਰ ਵਜੇ ਸਾਇਰਨ ਵੱਜਣੇ ਸ਼ੁਰੂ ਹੋ ਗਏ। ਇਸ ਮੌਕੇ ਤੇ Tarn Taran ਸਿਵਲ ਹਸਪਤਾਲ ਦੇ ਐਸਐਮਓ ਸਰਬਜੀਤ ਸਿੰਘ ਅਤੇ ਸਮੂਹ ਸਟਾਫ ਵੀ ਹਾਜ਼ਰ ਸਨ।
ਸਰ, ਜਿਸ ਤਰ੍ਹਾਂ ਕਿ ਉੱਚ ਅਧਿਕਾਰੀਆਂ ਦਾ ਸਾਨੂੰ ਨਿਰਦੇਸ਼ ਸੀਗਾ, ਡੀਸੀ ਸਾਹਿਬ ਦਾ ਹੁਕਮ ਸੀ, ਰਿਸਪੈਕਟਡ ਡੀਸੀ ਸਾਹਿਬ, ਸਿਵਲ ਸਰਜਨ ਸਾਹਿਬ, ਉਹਨਾਂ ਦਾ ਹੁਕਮ ਸੀਗਾ ਵੀ ਇੱਕ ਸਾਇਰਨ ਜਿਹੜਾ ਵਾ ਸਿਵਲ ਹਸਪੀਟਲ ਦੇ ਉੱਪਰ ਵੀ ਇੰਸਟਾਲ ਕਰਨਾ। ਅਸੀਂ ਅੱਜ ਸਵੇਰੇ ਉਹਨੂੰ ਇੰਸਟਾਲ ਕੀਤਾ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਜੀ ਅੱਜ Mock drill ਹੋਏਗੀ, ਉਸ ਦਾ ਟਾਈਮ ਚਾਰ ਵਜੇ ਦਾ ਜੋ ਸੈੱਟ ਕੀਤਾ ਗਿਆ, ਔਰ ਉਸ ਚਾਰ ਵਜੇ ਦੇ ਹਿਸਾਬ ਨਾਲ ਅਸੀਂ ਅੱਜ Mock drill ਕੀਤੀ ਹੈ ਔਰ ਸਾਇਰਨ ਵੀ ਚਲਾਇਆ ਵਾ ਔਰ ਬੜਾ ਤਸੱਲੀ ਬਖਸ਼ ਹੋ ਗਿਆ, ਕਿਉਂਕਿ ਹ- ਜੰਗ ਦੇ ਹਾਲਾਤ ਨੂੰ ਦੇਖਦੇ ਹੋਏ, ਕਿਉਂਕਿ ਹਿੰਦੁਸਤਾਨ ਪਾਕਿਸਤਾਨ ਦੇ ਜਿਹੜੇ ਹਾਲਾਤ ਨੇ ਬੜੇ ਸੈਂਸਿਟਿਵ ਨੇ ਇਸ ਵੇਲੇ। ਇਸ ਕਰਕੇ ਆਪਾਂ ਪ੍ਰਪੇਅਰ ਕਰਨਾ ਆਪਣੇ ਆਪ ਨੂੰ ਵੀ ਜੇ ਜੰਗ ਵੱਧਦੀ ਹੈ ਤੇ ਆਪਾਂ ਇਹ ਸਾਇਰਨ ਦੀ ਵਰਤੋਂ ਕਿੱਦਾਂ ਕਰਨੀ ਹੈ, ਕਿਸ ਤਰ੍ਹਾਂ ਦੀਆਂ ਤਿਆਰੀਆਂ ਕਰਨੀਆਂ ਵਾ। ਉਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਇੱਕ Mock drill ਕੀਤੀ ਹੈ। ਚਾਰ ਵਜੇ ਆਪਾਂ ਸਾਇਰਨ ਚਲਾਇਆ ਵਾ, ਜੋ ਕਿ ਆਪਣਾ ਸਕਸੈਸਫੁਲ ਚੱਲ ਪਿਆ।
ਭਾਰਤ ਵੱਲੋਂ ਪਾਕਿਸਤਾਨ ਤੇ ਕੀਤੇ ਗਏ ਅਟੈਕ ਤੋਂ ਬਾਅਦ ਜਿੱਥੇ ਪੂਰਾ ਪੰਜਾਬ ਹਾਈ ਅਲਰਟ ਤੇ ਹੈ, ਉੱਥੇ ਅੱਜ Hoshiarpur ਪ੍ਰਸ਼ਾਸਨ ਵੱਲੋਂ ਆਈਟੀਆਈ ਦੇ ਬੱਚਿਆਂ ਨੂੰ ਇੱਕ Mock drill ਕਰਵਾਈ ਗਈ।
ਜੋ ਪਾਕਿਸਤਾਨ ਨੇ ਕਾਇਰਤਾਪੂਰਨ ਸਾਡੇ ਨਾਲ ਹਰਕਤ ਕੀਤੀ, ਪਹਿਲਗਾਮ ਦੇ ਵਿੱਚ ਅਸੀਂ ਬੜਾ ਸੱਤਰ ਪਝੱਤਰ ਸਾਲ ਸਿਹਾ ਔਰ ਲਗਾਤਾਰ ਵਾਰਨਿੰਗ ਦਿੰਦੇ ਨੇ। ਹੁਣ ਤੋਂ ਪਹਿਲਾਂ ਅਸੀਂ ਏਅਰ ਸਟ੍ਰਾਈਕ ਕੀਤੀ ਸੀ, ਆਪਾਂ ਅਟੈਕ ਕੀਤਾ ਸੀ, ਲੇਕਿਨ ਪਾਕਿਸਤਾਨ ਨੂੰ ਸ਼ਾਇਦ ਸਮਝ ਨਹੀਂ ਆਈ। ਲੇਕਿਨ ਆ ਸਾਡੀ ਬਹਾਦਰ ਫੌਜ ਖੜੀ ਹੈ, ਸਾਰੀ ਐਡਮਿਨਿਸਟ੍ਰੇਸ਼ਨ ਖੜੀ ਹੈ। ਅੱਜ ਅਸੀਂ Mock drill ਦੇ ਰੂਪ ਦੇ ਵਿੱਚ ਜਿਹੜਾ ਕੱਲ੍ਹ ਅਟੈਕ ਕੀਤਾ ਪਾਕਿਸਤਾਨ ਦੇ ਉੱਤੇ, ਅਸੀਂ ਮਜਬੂਰੀ ਨੂੰ ਕੀਤਾ। ਔਰ ਸਭ ਤੋਂ ਵੱਡੀ ਗੱਲ ਆ, ਇੱਕ ਸਿਵਲੀਅਨ ਉਹਨਾਂ ਦਾ ਮਰਨ ਨਹੀਂ ਦਿੱਤਾ ਸੀ। ਸਿਰਫ ਆਰਮੀ ਦੇ ਜਿਹੜੇ ਉਹਨਾਂ ਦੇ ਹੈੱਡਕੁਆਟਰ ਸੀਗੇ ਉਗਰਵਾਦੀਆਂ ਦੇ, ਉਹਨਾਂ ਦੇ ਉੱਤੇ ਪਾਰਟੀਕੂਲਰ ਇਦਾਂ ਦੀ ਸਟ੍ਰਾਈਕ ਵੀ ਨਹੀਂ ਕਿਤੇ ਮਿਲਦੀ ਦੁਨੀਆ ਦੇ ਵਿੱਚ ਜਿੱਦਾਂ ਹੀ ਸਾਡੇ ਵੀਰ ਜਵਾਨ ਕਰ ਸਕਦੇ ਆ। ਇਹਨਾਂ ਨੇ ਉਹਨਾਂ ਦੀ ਕੋਈ ਸਿਵਲੀਅਨ ਕੈਜੁਅਲਟੀ ਨਹੀਂ ਹੋਣ ਦਿੱਤੀ, ਕਿਉਂਕਿ ਅਸੀਂ ਮਾਨਵਤਾ ਦੇ ਪੁਜਾਰੀ ਹਾਂ। ਸੋ ਮੈਂ ਧੰਨਵਾਦ ਕਰਦਾ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਨੂੰ, ਬੜੀ ਅੱਛੀ ਬੱਚਿਆਂ ਦੇ ਵਿੱਚ ਇਹਨਾਂ ਨੇ ਭਾਵਨਾ ਨਾਲ Mock drill ਕੀਤੀ ਹੈ। ਔਰ ਸਾਰੇ ਪ੍ਰੈਸ ਨੂੰ ਇਹ ਬੇਨਤੀ ਹੈ ਵੀ ਇਹ ਲਗਾਤਾਰ ਆਪਾਂ ਜਿਹੜੀ Mock drill ਆ, ਲੋਕਾਂ ਨੂੰ ਤੁਸੀਂ ਵੀ ਆਪਣੇ ਲੈਵਲ ਦੇ ਉੱਤੇ ਜਿਹੜੀ ਐਡਮਿਨਿਸਟ੍ਰੇਸ਼ਨ ਦੀਆਂ ਇੰਸਟਰਕਸ਼ਨਸ ਆ, ਤੁਸੀਂ ਲਗਾਤਾਰ ਲੋਕਾਂ ਨੂੰ ਲੋਕਾਂ ਨੂੰ ਨੈਸ਼ਨਲ ਲੈਵਲ ਤੇ ਦਿਖਾ ਰਹੇ ਆ, ਪਰ ਲੋਕਲ ਲੈਵਲ ਤੇ ਅਸੀਂ ਸਾਰੀਆਂ ਸ਼ੇਅਰ ਕਰ ਰਹੀਆਂ ਚੀਜ਼ਾਂ ਵੀ ਕਿੱਦਾਂ ਕੋਈ ਵਿਪਤਾ ਆ ਜਾਂਦੀ ਹੈ, ਜਿੱਦਾਂ ਅੱਗ ਬੁਝਾਉਣ ਦੀ ਟ੍ਰੇਨਿੰਗ ਬੱਚਿਆਂ ਨੂੰ ਦਿੱਤੀ ਆ, ਕੋਈ ਬੱਚਾ ਜ਼ਖਮੀ ਹੋ ਗਿਆ ਤੇ ਸਾਡਾ ਉਹਨੂੰ ਕਿੱਦਾਂ ਲਾਹਣਾ, ਕੋਠੇ ਤੋਂ ਕਿੱਦਾਂ ਲਾਹਣਾ। ਸੋ ਇਹ ਸਾਰਾ ਸਾਡੇ ਇੰਸਟਰਕਸ਼ਨ ਦਾ ਪਾਰਟ ਹੈ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਨੇ ਆਪਣੇ ਤੌਰ ਤੇ ਦਿੱਤਾ। ਔਰ ਮੈਨੂੰ ਪੂਰੀ ਉਮੀਦ ਆ, ਸਾਡਾ ਸਿਵਲ ਹਸਪੀਟਲ ਦੇ ਸਿਵਲ ਸਰਜਨ ਸਾਹਿਬ ਵੀ ਖੜ੍ਹੇ ਆ, ਸਾਡੇ ਕੋਲ ਪੂਰੇ ਪ੍ਰਬੰਧ ਪੰਜਾਬ ਸਰਕਾਰ ਨੇ। ਮੈਂ ਮਾਨਯੋਗ ਮੁੱਖ ਮੰਤਰੀ ਜੀ ਵੱਲੋਂ ਤੁਹਾਨੂੰ ਆਸ਼ਵਾਸਨ ਦਵਾਨਾ ਕਿ ਪੰਜਾਬ ਪਹਿਲਾਂ ਵੀ ਛਾਤੀ ਬਣ ਕੇ ਰਿਹਾ, ਧੜ ਮੋਹਰੇ ਖੜਾ ਰਿਹਾ ਪਾਕਿਸਤਾਨ ਦੇ, ਅੱਜ ਵੀ ਖੜਾ ਆ। ਔਰ ਅਸੀਂ ਆਪਣੇ ਕਿਸੇ ਬੰਦ ਵੀਰ ਜਵਾਨਾਂ ਦਾ ਜਿਹੜੇ ਇਹ ਬਹਾਦਰ ਸਿਪਾਹੀ ਆ, ਮੈਂ ਇਹਨਾਂ ਨੂੰ ਸਲੂਟ ਕਰਦਾ, ਇਹਨਾਂ ਨੂੰ ਨਾਲ ਤਦੇ ਖੜ੍ਹੇ ਕੀਤਾ। ਮੇਰੀ ਅਗਰ ਮੇਰਾ ਸਭ ਤੋਂ ਪਹਿਲਾਂ ਸਿਰ ਝੁਕਦਾ ਤਾਂ ਆਪਣੀ ਬਹਾਦਰ ਫੌਜ ਦੇ ਅੱਗੇ ਝੁਕਦਾ ਆਪਣੀ ਜ਼ਿੰਦਗੀ ਦੇ ਵਿੱਚ, ਮੈਂ ਕਹਿ ਸਕਦਾ। ਸੋ ਇਹ ਸਾਡੀ ਢਾਲ ਬਣ ਕੇ ਖੜ੍ਹੇ ਆ, ਲੇਕਿਨ ਸਿਵਲ ਐਡਮਿਨਿਸਟ੍ਰੇਸ਼ਨ ਦੇ ਤੌਰ ਤੇ ਅਸੀਂ ਸਾਰਿਆਂ ਨੇ ਰਲ ਕੇ ਅੱਜ ਜੇ ਅਗਰ ਬਾਈ ਚਾਂਸ ਅੱਵਲ ਸਾਨੂੰ ਸ਼ਾਇਦ ਸਬਕ ਲਿਖ ਲਿਖ ਲੇਗਾ ਔਰ ਅੱਗੇ ਨਹੀਂ ਆਏਗਾ, ਲੜਨ ਦੀ ਜ਼ਰੂਰਤ ਨਹੀਂ ਕਰੇਗਾ।
मैं अ, सारे Hoshiarpur निवासी को ये कहना चाहती हूँ कि ये जो मॉक ड्रिल्स हो रहे हैं, जो कि हम आगे भी करते रहेंगे, इसमें घबराने वाली कोई बात नहीं है। ये बहुत रेगुलर रूटीन है, ये दुनिया के हर देश में किया जाता है। बस उसी को मद्देनज़र रखते हुए इंडिया भी कर रहा है, हर एक डिस्ट्रिक्ट कर रहा है कि हम अगर कभी भी ऐसी आपातकालीन स्थिति आए, उसके लिए हम प्रिपेयर्ड रहें। तो आप पूरा साथ दीजिए सरकार का, एडमिनिस्ट्रेशन का। हर एक इंसान अ, को शायद कभी ऐसा मौका आए कि खड़ा होना पड़ सकता है सिविल डिफेंस के लिए, तो पीछे ना हटें और अ, बस आप लोग का आप लोगों के साथ की ज़रूरत है। धन्यवाद।
मैडम, कुछ लोग डरे हुए हैं जो स्टोरेज कर रहे हैं सामान की, कुछ दुकानों पर देखा गया है जी, उनके लिए क्या?
नहीं, अ, मैं उनके लिए ये बोलना चाहूँगी, प्रिपेयर्डनेस होना अच्छी बात है, लेकिन डरने की वाली कोई बात नहीं है। जैसे कि मैंने कहा, ये बहुत ही रूटीन वर्क है, हर जगह की जाती है। हो सकता है हमारे लिए थोड़ा नया है, बट किया हर जगह पे ही जाती है, तो इसलिए डरने वाली कोई बात नहीं है।
ਇਸੇ ਤਰ੍ਹਾਂ ਨਗਰ ਕੌਂਸਲ ਦਫ਼ਤਰ Ferozepur ਵਿਖੇ ਚਾਰ ਵਜੇ ਇੱਕ ਸਾਇਰਨ ਵਜਾ ਕੇ Mock drill ਕੀਤੀ ਗਈ, ਜਿਸ ਵਿੱਚ ਬਚਾਅ ਏਜੰਸੀਆਂ ਤੇ ਜ਼ਿਲ੍ਹਾ ਪ੍ਰਸ਼ਾਸਨ ਵਿਚਕਾਰ ਤਾਲਮੇਲ ਦਾ ਮੁਲਾਂਕਣ ਕਰਨ ਲਈ ਇੱਕ ਜਨਤਕ ਖੇਤਰ ਵਿੱਚ ਐਮਰਜੈਂਸੀ ਸਥਿਤੀ ਵਿੱਚ ਕੀ ਕਰਨਾ ਚਾਹੀਦਾ ਹੈ, ਇਸ ਬਾਰੇ ਦੱਸਿਆ ਗਿਆ।
ਲੋਕਾਂ ਨੂੰ ਪਹਿਲਾਂ ਤੇ ਰਿਕੁਐਸਟ ਕਰਦਾ ਵੀ ਕਿਸੇ ਤਰ੍ਹਾਂ ਦੀ ਪੈਨਿਕ ਹੋਣ ਦੀ ਜ਼ਰੂਰਤ ਨਹੀਂ। ਇਹ ਜਿਹੜੀ Mock drill ਕੀਤੀ ਗਈ ਹੈ, ਸਿਵਲ ਡਿਫੈਂਸ ਵੱਲੋਂ ਕੀਤੀ ਗਈ ਹੈ। ਇਹ ਲੋਕਾਂ ਨੂੰ ਅਵੇਅਰ ਕੀਤਾ ਗਿਆ ਵੀ ਕਿਸ ਸਿਚੁਏਸ਼ਨ ਦੇ ਵਿੱਚ ਆਪਾਂ ਕਿਵੇਂ ਫੇਸ ਕਰਨਾ ਹੈ। ਜੇ ਕਿਤੇ ਕੋਈ ਬੰਬਾਰਮੈਂਟ ਹੁੰਦੀ ਆ ਜਾਂ ਕਿਤੇ ਕੋਈ ਅੱਗ ਵਗੈਰਾ ਲੱਗਦੀ ਹੈ, ਉਸ ਤਰੀਕੇ ਨਾਲ ਆਪਾਂ ਆਪਦੇ ਆਪ ਨੂੰ ਕਿਵੇਂ ਬਚਾਉਣਾ ਹੈ। ਸਿਵਲ ਡਿਫੈਂਸ ਦੀ ਟੀਮ ਅੱਜ ਇੱਥੇ ਪਹੁੰਚੀ ਹੈ, ਉਹਨਾਂ ਨੇ ਸਾਰੀ ਪਬਲਿਕ ਨੂੰ ਬੁਲਾ ਕੇ ਤੇ ਇਹ ਸਮਝਾਇਆ ਵੀ ਆਪਾਂ ਆਪਣੇ ਆਪ ਨੂੰ ਕਿਵੇਂ ਸੇਫ ਕਰਨਾ।
ਜਿਹੜੇ ਆਪਣੇ ਡਿਪਟੀ ਕਮਿਸ਼ਨਰ Ferozepur ਜੀ, ਉਹਨਾਂ ਦੀ ਕੋਆਪਰੇਸ਼ਨ ਦੇ ਨਾਲ ਅਸੀਂ ਇੱਥੇ Mock drill public ਨੂੰ ਮਤਲਬ ਪ੍ਰੈਜ਼ੈਂਟ ਕੀਤੀ ਹੈ। ਉਹਦੇ ਵਿੱਚ ਦੱਸਿਆ ਗਿਆ ਵੀ ਜਦੋਂ ਬੰਬਾਰਡਮੈਂਟ ਹੁੰਦੀ ਹੈ, ਏਅਰ ਰੇਡ ਵਾਰਨਿੰਗ ਦੇ ਵਿੱਚ ਪਹਿਲਾਂ ਸਾਇਰਨ ਆਪਰੇਟ ਹੋਏਗਾ, ਉਸ ਤੋਂ ਬਾਅਦ ਪਬਲਿਕ ਅਲਰਟ ਹੁੰਦੀ ਹੈ, ਜਾਂ ਮਤਲਬ ਬੰਬਾਰਡਮੈਂਟ ਦੇ ਵਿੱਚ ਜਿਹੜੀ ਕੈਜੂਅਲਟੀ ਹੁੰਦੀ ਉਹਨੂੰ ਕਿਵੇਂ ਇਵੈਕੂਏਟ ਕਰਨਾ, ਫਸਟ ਏਡ ਦੇਣੀ ਹੈ, ਤੇ ਨਾਲ ਉਹਦੇ ਜਿਹੜੇ ਫਾਇਰ ਫਾਈਟਿੰਗ ਡਿਪਾਰਟਮੈਂਟ ਹੈਗਾ, ਉਹਦੇ ਵੱਲੋਂ ਫਾਇਰ ਫਾਈਟਿੰਗ ਦਾ ਇੱਕ ਨਮੂਨਾ ਪੇਸ਼ ਕੀਤਾ ਗਿਆ ਵੀ ਕਿਸ ਤਰੀਕੇ ਨਾਲ ਆਪਾਂ ਸੇਫਟੀ ਕਰਦੇ ਹੋਏ ਫਾਇਰ ਫਾਈਟਿੰਗ ਕਰਨੀ ਹੈ।
ਇਹ ਜੇ ਜੰਗ ਵਰਗੀ ਸਥਿਤੀ ਬਣਦੀ ਹੈ ਤਾਂ ਕਿਤੇ ਫਾਇਰ ਕਾਲ ਹੁੰਦੀ ਹੈ ਤਾਂ ਫਾਇਰ ਬ੍ਰਿਗੇਡ ਤੁਰੰਤ ਆਪਣੀ ਹਰਕਤ ਵਿੱਚ ਆਏਗੀ ਤੇ ਉਸ ਅੱਗ ਤੇ ਕੰਟਰੋਲ ਕਰਨ ਲਈ ਰਵਾਨਾ ਹੋਏਗੀ।
ਕਿੰਨੇ ਬੰਦੇ ਟੀਮ?
ਸਾਡੇ ਕੋਲੇ ਤਕਰੀਬਨ ਹੈਗੇ ਨੇ ਛੱਤੀ ਸੈਂਤੀ ਬੰਦੇ ਹੈਗੇ ਨੇ ਮੌਜੂਦਾ, ਪਰ ਅਹ, ਜਿਹੜੇ ਫਾਇਰ ਟੈਂਡਰ ਦੇ ਨਾਲ ਚਾਰ ਜਾਂ ਪੰਜ ਬੰਦੇ ਜਾਂਦੇ ਨੇ, ਤਿੰਨ ਫਾਇਰਮੈਨ, ਇੱਕ ਡਰਾਈਵਰ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।